ਮਰਹੂਮ ਪੰਜਾਬੀ ਗਾਇਕ sidhu moosewala ਦੇ ਇਨਸਾਫ ਲਈ ਲਗਾਤਾਰ ਉਹਨਾਂ ਦੇ ਪਿਤਾ Balkaur Singh ਦੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਤਾਂ ਕੱਲ੍ਹ ਵੀ ਕੋਰਟ ਦੇ ਵਿੱਚ ਪੇਸ਼ੀ ਹੁੰਦੀ ਹੈ, ਲੇਕਿਨ ਪੇਸ਼ੀ ਦੌਰਾਨ ਦੋ ਗਵਾਹ ਨੇ ਜਿਹੜੇ ਉਹ ਪੇਸ਼ ਨਹੀਂ ਹੁੰਦੇ। ਜਿਹੜੇ ਨੌਜਵਾਨ ਮੂਸੇਵਾਲੇ ਦੇ ਨਾਲ ਕਤਲ ਵਾਲੇ ਦਿਨ ਥਾਰ ਵਿੱਚ ਮੌਜੂਦ ਸਨ, ਉਹ ਕਿਸੇ ਨਿੱਜੀ ਕਾਰਨ ਦੇ ਹਵਾਲੇ ਨਾਲ ਕੋਰਟ ਵਿੱਚ ਪੇਸ਼ ਨਹੀਂ ਹੋਏ। ਤਾਂ ਹੁਣ ਅਗਲੀ ਸੁਣਵਾਈ ਹੈ ਜਿਹੜੀ ਉਹ ਕੋਰਟ ਵੱਲੋਂ ਨਿਰਧਾਰਿਤ ਕੀਤੀ ਗਈ ਹੈ। ਤਾਂ sidhu moosewala ਦੇ ਪਿਤਾ Balkaur Singh ਦੇ ਵੱਲੋਂ ਇੱਕ ਪੋਸਟ ਆ ਜਿਹੜੀ ਉਹ ਸਾਂਝੀ ਕੀਤੀ ਗਈ ਹੈ ਮੂਸੇਵਾਲਾ ਦੇ ਇਨਸਾਫ ਨੂੰ ਲੈ ਕੇ। ਉਹਨਾਂ ਨੇ ਫੇਸਬੁੱਕ ਅਤੇ ਇੰਸਟਾਗ੍ਰਾਮ ਉੱਤੇ ਇੱਕ ਪੋਸਟ ਆ ਜਿਹੜੀ ਉਹ ਸਾਂਝੀ ਕੀਤੀ ਹੈ, ਜਿਸ ਦੇ ਵਿੱਚ Balkaur Singh ਲਿਖਦੇ ਨੇ, ਸਿੱਧੂ ਦੇ ਚਾਹੁਣ ਵਾਲਿਆਂ ਦੇ ਧਿਆਨ ਹਿੱਤ ਸਿੱਧੂ ਦੇ ਕਤਲ ਸੰਬੰਧੀ ਚੱਲ ਰਿਹਾ ਕੇਸ ਦੋਸ਼ੀਆਂ ਵੱਲੋਂ ਉਲਝਾਉਣ ਦੀਆਂ ਸੈਂਕੜੇ ਕੋਸ਼ਿਸ਼ਾਂ ਬਾਅਦ ਵੀ ਮਾਣਯੋਗ ਅਦਾਲਤ ਵਿੱਚ ਅੱਗੇ ਵਧ ਰਿਹਾ ਹੈ। ਚਾਰਜ ਫਰੇਮ ਹੋਣ ਤੋਂ ਬਾਅਦ ਅਗਲੀਆਂ ਕਾਰਵਾਈਆਂ ਅਹਿਮ ਅਤੇ ਨਾਜ਼ੁਕ ਹਨ, ਜਿਨ੍ਹਾਂ ਬਾਰੇ ਪਹਿਲਾਂ ਜਾਣਕਾਰੀ ਦੇਣਾ ਕੇਸ ਅਤੇ ਸੰਬੰਧਿਤ ਵਿਅਕਤੀਆਂ ਲਈ ਸਹੀ ਨਹੀਂ ਹੈ। ਮੀਡੀਆ ਵੱਲੋਂ ਕੇਸ ਸੰਬੰਧਿਤ ਗਵਾਹਾਂ ਬਾਰੇ ਖਬਰਾਂ ਚਲਾਉਣਾ ਨਿਰਾਸ਼ ਵੀ ਕਰ ਰਿਹਾ ਹੈ ਅਤੇ ਕਿਸੇ ਅਣਸੁਖਾਵੀਂ ਘਟਨਾ ਅਤੇ ਬੇਬੁਨਿਆਦ ਚਰਚਾ ਨੂੰ ਵੀ ਕਰ ਰਿਹਾ ਹੈ। ਜ਼ਿੰਮੇਵਾਰ ਮੀਡੀਆ ਅਦਾਰਿਆਂ ਨੂੰ ਕੇਸ ਨਾਲ ਸੰਬੰਧਿਤ ਵਿਅਕਤੀਆਂ ਬਾਰੇ ਇਸ ਤਰ੍ਹਾਂ ਦੀਆਂ ਖਬਰਾਂ ਨਾ ਚਲਾਉਣ ਦੀ ਬੇਨਤੀ ਕਰਦੇ ਹਾਂ। ਤਾਂ ਜ਼ਰੂਰੀ ਜਾਣਕਾਰੀ ਪਰਿਵਾਰ ਵੱਲੋਂ ਸਾਂਝੀ ਕੀਤੀ ਜਾਂਦੀ ਰਹੇਗੀ। ਤਾਂ ਮੂਸੇਵਾਲਾ ਦੇ ਜਿਹੜੇ ਗਵਾਹ ਨੇ ਉਹ ਕੋਰਟ ਦੇ ਵਿੱਚ ਪੇਸ਼ ਨਹੀਂ ਸਨ ਹੋਏ, ਜਿਸ ਦੀਆਂ ਖਬਰਾਂ ਵੀ ਕੱਲ੍ਹ ਚੱਲੀਆਂ ਸਨ। ਤਾਂ ਮੂਸੇਵਾਲਾ ਦੇ ਪਿਤਾ ਨੇ ਬੇਨਤੀ ਕੀਤੀ ਹੈ ਕਿ ਅਜਿਹੀਆਂ ਖਬਰਾਂ ਨੇ ਜਿਹੜੀਆਂ ਉਹ ਨਾ ਚਲਾਈਆਂ ਜਾਣ, ਕਿਉਂਕਿ ਇਹ ਕੇਸ ਆ ਜਿਹੜਾ ਬਹੁਤ ਹੀ ਸੈਂਸਿਟਿਵ ਮੋੜ ਉੱਤੇ ਪਹੁੰਚ ਚੁੱਕਿਆ ਹੈ। ਤਾਂ ਮੂਸੇਵਾਲੇ ਦੇ ਪਿਤਾ ਵੱਲੋਂ ਇਹ ਅਪੀਲ ਵੀ ਕੀਤੀ ਗਈ ਹੈ ਤੇ ਨਾਲ ਹੀ ਉਹਨਾਂ ਨੇ ਇਹ ਗੱਲ ਵੀ ਆਖੀ ਹੈ ਕਿ ਕੋਈ ਵੀ ਗੱਲ ਹੋਵੇ, ਪਰਿਵਾਰ ਵੱਲੋਂ ਇਸ ਬਾਬਤ ਜਾਣਕਾਰੀ ਆ ਜਿਹੜੀ ਉਹ ਖੁਦ ਹੀ ਸਾਂਝੀ ਕਰ ਦਿੱਤੀ ਜਾਵੇਗੀ। ਤਾਂ ਹੁਣ ਦੇਖਣਾ ਹੋਵੇਗਾ ਕਿ sidhu moosewala ਕਤਲ ਮਾਮਲੇ ਵਿੱਚ ਅੱਗੇ ਮਾਣਯੋਗ ਅਦਾਲਤ ਵੱਲੋਂ ਕਿਹੜੀ ਕਾਰਵਾਈ ਕੀਤੀ ਜਾਂਦੀ ਹੈ।